ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡਾ ਅੱਜ ਇੱਕ ਸਵਾਲ ਹੈ ਕਿ ਪੰਜ ਕਕਾਰ ਕਿਹੜੇ ਹਨ? ਪੰਜ ਕਕਾਰ ਕਿਹੜੇ ਹਨ? ਜੇ ਕਿਸੇ ਨੂੰ ਇਸ ਦਾ ਜਵਾਬ ਪਤਾ ਹੈ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਅੱਜ ਦੀ ਅੱਜ ਦੀ ਸਾਡੀ ਸਾਖੀ ਹੈ ਗੁਰੂ ਨਾਨਕ ਦੇਵ ਜੀ ਦੀ ਬਾਲ ਲੀਲਾ ਬਾਰੇ। ਗੁਰੂ ਨਾਨਕ ਜੀ ਦਾ ਬਚਪਨ ਬੜਾ ਨਿਰਾਲਾ ਤੇ ਹੈਰਾਨ ਕਰਨ ਵਾਲਾ ਸੀ। ਆਮ ਬੱਚਿਆਂ ਵਾਂਗ ਕਦੀ ਰੋਂਦੇ ਨਾ, ਚਿਹਰਾ ਹਸੂ ਹਸੂ ਕਰਦਾ, ਗੁਲਾਬ ਦੇ ਫੁੱਲ ਵਾਂਗ ਖਿੜਿਆ ਰਹਿੰਦਾ ਤੇ ਦੇਖਣ ਵਾਲੇ ਨੂੰ ਨਵੀਂ ਜੀਵਨ ਮਹਿਕ ਦਿੰਦਾ। ਸਾਰੇ ਨਗਰ ਦੀਆਂ ਸੁੰਦਰ ਮੁਟਿਆਰਾਂ, ਇਸਤਰੀਆਂ ਇਹਨਾਂ ਨੂੰ ਖਿਡੌਣਾ ਸਮਝਦੀਆਂ। ਬੈਠਣ ਤੋਂ ਰਿੜ੍ਹਨ ਤੇ ਰਿੜ੍ਹਨ ਤੋਂ ਤੁਰਨਾ ਸਿੱਖੇ। ਜਦੋਂ ਚਾਰ ਕੁ ਸਾਲ ਦੇ ਹੋਏ ਤਾਂ ਬਾਲਕਾਂ ਨਾਲ ਖੇਡਦੇ। ਖੇਡਦਿਆਂ ਹੋਇਆਂ ਜਦੋਂ ਕੋਈ ਸਾਧੂ ਜਾਂ ਮੰਗਤੇ ਨੂੰ ਦੇਖਦੇ ਤਾਂ ਘਰ ਜਾ ਕੇ ਉਸ ਨੂੰ ਖੈਰ ਲਿਆ ਪਾਉਂਦੇ। ਕਈ ਵਾਰ ਬੱਚਿਆਂ ਨੂੰ ਬਿਠਾ ਕੇ ਉਹਨਾਂ ਕੋਲੋਂ ਭਗਤੀ ਕਰਾਉਂਦੇ। ਉਹਨਾਂ ਦੇ ਨਿਰਾਲੇ ਕੌਤਕ ਦੇਖ ਕੇ ਸਾਰੇ ਹੈਰਾਨ ਹੁੰਦੇ। ਹਰ ਇੱਕ ਦੀ ਜ਼ਬਾਨੋਂ ਨਿਕਲਦਾ, ਕੋਈ ਅੱਲਾਹੀ ਜੀ ਹੈ, ਕੋਈ ਅਵਤਾਰ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਕਮੈਂਟ, ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।